ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਛੰਨਾ ਆਏ ਆ ਜੀ, ਤੇ ਦੋ ਆਪਾਂ ਤੁਹਾਡੇ ਵਾਸਤੇ ਜਾਨਵਰ ਲੈ ਕੇ ਆਏ, ਇੱਕ ਸੂਈ ਵੀ ਬੈੜ ਤੇ ਇੱਕ ਗੱਭਣ ਬੈੜ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਮੰਦਰ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9855733687।
9855733687।
ਹਾਂਜੀ।
ਪਿੰਡ ਜੀ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ? ਠੀਕ ਹੈ ਜੀ। ਤੇ ਨੇੜੇ ਤੇੜੇ?
ਭਦੌੜ, ਨੈਣੇ ਵਾਲਾ, ਜੰਗੀਆਣਾ ਪਿੰਡਾਂ ਦੇ ਸਾਰਿਆਂ ਦੇ
ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਭਾਈ ਰੂਪਾ ਵੀ ਆਪਣੇ ਕੋਲ ਹੀ ਆ, ਹਨਾ?
ਹਾਂ, ਨਾਲ ਹੀ ਆ।
ਤੇ ਅੱਜ ਕਿੰਨੇ ਜਾਨਵਰ ਦਿਖਾਉਣੇ ਜੀ?
ਅੱਜ ਦੋ।
ਦੋ, ਇੱਕ ਸੂਈ ਸਵਾਈ ਬੈੜ।
ਹਾਂ, ਬੱਛੀ ਹੈ ਮਗਰ, ਬਹੁਤ ਚੰਗੀ ਆ, ਨਾੜੂਆ ਨਾਲ ਆ ਜੀ।
ਠੀਕ ਆ। ਆਹ ਦੇਖੋ ਜੀ, ਬੱਛੀ ਦਿਖਾ ਦੀ।
ਆਹ ਦੇਖ, ਇਹ ਪਰਸੋਂ।
ਕਿੱਦੇ ਸੂਈ ਹੈ ਜੀ ਇਹ? ਪਰਸੋਂ। ਕਿੰਨਾ ਬੋਲਾ ਰੈਡੀ ਆ ਹੁਣ?
ਹੁਣ ਹੈਗਾ 16 17, 16 ਮੰਨ ਕੇ ਚੱਲੋ ਜੀ।
16। 16 ਤੋਂ 17 ਕਿਲੋ। ਕਿੰਨਾ ਦੇ ਦੂਗੀ ਦੁੱਧ?
ਬਸ 16 ਹੀ ਮੰਨੋ ਇਹ ਤਾਂ।
ਕਿੰਨਾ ਦੇ ਦੂਗੀ?
ਦੁੱਧ ਚਾਹੀਦਾ 20-22 ਲੀਟਰ ਸੌਖਾ ਜਿਹਾ।
20। ਠੀਕ ਹੈ ਜੀ। ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ, ਥਣ ਲੇਵਾ ਨੇੜ ਤੋਂ ਕਰੋ ਚੈੱਕ। ਆਹ ਦੇਖੋ ਜੀ।
ਧਾਰਾਂ ਵੀ ਮਾਰ ਕੇ ਦੇਖਦਾ ਜੀ।
ਹਾਂ, ਧਾਰਾਂ ਧੂਰਾ ਮਾਰ ਕੇ ਦਿਖਾਵਾਂ, ਫੇਸ ਕਰੋ ਚੈੱਕ। ਤੇ ਵੱਡੇ ਸਾਈਜ਼ ਦੀ ਆ ਗਈ ਹਨਾ।
ਹੌਲੀ ਹੌਲੀ।
ਸੂਆ ਕਿਹੜਾ ਜੀ?
ਸੂਆ ਦੂਜਾ।
ਸੂਆ ਦੂਜਾ। ਕਿੰਨਾ ਇੱਥੇ ਆ ਕੇ ਪੁੱਛਦੇ ਆ ਇੱਕ ਮਿੰਟ।
ਚਵਾਈ ਚੂਈ ਤਾਂ ਅੰਤੀ।
ਓਕੇ, ਆ ਦੇਖੋ ਜੀ, ਮੋੜ ਲਿਓ ਜੀ, ਕਰੋ ਚੈੱਕ। ਸਾਈਜ਼ ਫੁੱਲ ਆ, ਸਾਈਜ਼ ਕੰਨੂ ਜਾ ਕੇ ਨਾ ਆਇਓ। ਐਚ ਐਫ ਚ ਆ ਗਈ, ਥੋੜੀ ਜਿਹੀ ਭਣਕ ਵਿੱਚੋਂ ਐਰ ਸ਼ਹਿਰ ਦੀ ਮਾਰਦੀ ਆ ਹਨਾ।
ਹਾਂ ਹਾਂ,
ਓਕੇ ਜੀ, ਆ ਦੇਖੋ, ਕਰੋ ਕੁਆਲਿਟੀ ਚੈੱਕ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦਾ ਹੀ ਆ, ਤੇ ਆਥਣ ਨੂੰ ਤਾਂ ਕਰਮ ਵਾਲੀ ਬਹੁਤ ਤਿਆਰ ਹੋ ਜਾਂਦੀ ਹੋਊ ਜੀ।
ਪੂਰੀ ਵਧੀਆ।
ਠੀਕ ਹੈ ਜੀ, ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਲੈ ਧਾਰਾਂ ਮਾਰ ਕੇ ਦਿਖਾਓ।
ਤੇ ਆਹ ਦੇਖੋ ਜੀ, ਆ ਗਈ ਜੀ ਬੈੜ।
ਹਾਂ ਹਾਂ, ਥਾਂ ਦਿਖਾ ਦੇ,
ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 9:30 10 ਦਾ ਜੀ, ਉਸ ਹਿਸਾਬ ਨਾਲ ਜੱਜ ਅੰਕਲ ਜੀ ਜਮਾ ਹੈਲਦੀ ਹੁਲਦੀ ਜਮਾ ਨਹੀਂ ਹਨਾ, ਪੂਰੀ ਸੀਲ ਸਾਊ।
ਧਾਰਾਂ ਮਾਰ ਕੇ ਆ ਦੇਖ ਲੈ। ਪੈਰ ਵੀ ਕਰਦੀ ਪੈਰ ਵੀ
ਆਹ ਦੇਖੋ, ਮਗਰਲੇ ਨੇ ਧਾਰਾ ਮਾਰੋ ਜੀ, ਆਹ ਕਰੋ ਜੀ ਚੈੱਕ। ਓਕੇ, ਜਮਾ ਨਲਕੇ ਵਰਗੀ ਹੈ ਨਾ, ਥੱਲੇ ਤਾਂ ਮੱਛੀ ਮੋਟਰ ਵਾਂਗੂ ਵਰਦੀ ਆ।
ਬਾਹਲੀ ਚੰਗੀ ਹੈ ਜੀ, ਬਾਹਲੀ।
ਤੇ ਹੁਣ ਆਪਾਂ ਕਿੰਨਾ ਦੁੱਧ ਦੱਸਿਆ ਦੇ ਦਿਆਂਗੇ ਬੌਲਾ?
ਬਸ 16 ਕੁ ਲੀਟਰ ਹੋਏ ਤਾਂ ਤਿਆਰ ਹੋਈ।
ਤੇ ਠੀਕ, ਕਿੰਨਾ ਕਰ ਜੂਗੀ ਇਹ ਦੁੱਧ?
ਮੈਂ ਨਾ 25 ਦੇ ਨੇੜੇ ਵੀ ਕਰ ਸਕਦੀ ਹੈ, ਬਸ ਉੱਪਰ ਕੱਦ ਬਹੁਤ ਹੈ ਗਾਂ ਦਾ।
ਬਾਕੀ ਤੇ ਜਾਤ ਬਰੀਡ ਬਹੁਤ। ਤੇ ਫਿਰ ਡਿਮਾਂਡ ਇਹਦੀ ਕੀ ਹੈ ਜੀ?
ਹਾਂ, ਇਹਦਾ 85,000 ਮੁੱਲ ਹੈ।
ਮਾਨਤਾਨ ਹੋ ਜਾਊਗਾ?
ਹਾਂ, ਥੋੜਾ ਘਣਾ ਹੋ ਜੂ।
ਤੇ ਦੁੱਧ ਇਹਨੇ ਵਾਕਈ ਦੇ ਦੇਣਾ, ਕਹਿਣ ਦੀ ਗੱਲ ਨਹੀਂ ਹਨਾ।
ਕੱਦ ਕੁੱਦ ਬਹੁਤ ਹੈ ਜੀ।
50। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ। ਇਹ ਥੋੜੀ ਜਰਸੀ ਚ ਆ ਗਈ, ਜਰਸੀ ਤੇ ਸਾਹੀਵਾਲ ਹਨਾ।
ਇਹ ਜਰਸੀ ਪੈਂਦੀ ਹੈ, ਬਾਕੀ ਠੰਡੀ ਠੁੰਡੀ ਇੱਧਰ ਦੇਖੀ ਜਾ ਉੱਤੇ ਉੱਤੇ ਲੈ।
ਕਿੰਨੇ ਦਿਨ ਬਾਕੀ ਆ ਇਹਦੇ?
ਇਹ ਦਿਨ ਲੈ ਜੂ, ਹਫਤਾ ਦਿਨ ਲੈ ਜੂ।
ਖੋਲੋ ਜੀ ਇਹਨੂੰ ਵੀ। ਅੱਛਾ, ਹਫਤਾ। ਦੂਜਾ ਸੂਆ ਇਹਦਾ ਵੀ।
ਸੂਆ ਦੂਜੇ।
ਤੇ ਕਿੰਨਾ ਦੁੱਧ ਕੱਢ ਦੂ ਜੀ ਐਤਕੀ ਇਹ?
ਦੁੱਧ ਚਾਹੀਦਾ 16 ਲੀਟਰ ਜੀ, 16 17, ਚੱਲ 16 ਮੰਨ ਕੇ ਚੱਲੇ।
16 ਲੀਟਰ। ਓਕੇ ਜੀ। ਨਹੀਂ ਦੇ ਦੇਣਾ ਇਹਨੇ 16, ਕੋਈ ਵੱਡਾ ਨਹੀਂ ਹੈਗੀ ਗੱਲ, ਇਹਨੂੰ 16 ਕਿਲੋ ਦੁੱਧ ਦੇਣਾ ਹਨਾ ਇਹਦੇ ਵਾਸਤੇ।
ਉਹ ਜਿਹਾ ਭਾਅ ਵੀ ਲੋਟ ਹੈ। ਹਾਂ ਹਾਂ, ਭਾਅ ਵੀ 55 ਹੀ ਹੈ।
ਤੇ 55,000 ਇਹਦਾ।
ਹਾਂ ਹਾਂ,
ਤੇ ਮਾਨਤਾਨ ਇਹਦਾ ਵੀ ਹੋ ਜਾਊਗਾ।
ਹੋ ਜੂ ਥੋੜਾ ਘਣਾ। ਹਾਂ,
ਠੀਕ ਆ ਜੀ, ਆਹ ਦੇਖੋ ਜੀ, ਤੇ ਦੂਜਾ ਸੂਆ ਓਰੀਜਨਲ। ਬਾਕੀ ਦਾ ਦੁੱਧ ਵੀ ਇਹ ਫੈਟ ਵਾਲਾ ਪਾਊਗੀ। ਮੋੜ ਲਿਓ ਜੀ। ਆਹ ਦੇਖੋ, ਦਿਨ ਕੱਟੂਗੀ।
ਪੈਰ ਵੀ ਪੜਦੀ ਜੀ ਠੰਡੀ।
ਨਹੀਂ ਦੀਂਦੀ ਹੈ ਜੀ, ਉਹ ਤਾਂ ਤੁਸੀਂ ਹੱਥ ਉੱਥ ਵੀ ਫੇਰ ਕੇ ਦਿਖਾਤਾ। ਬਾਕੀ ਚਾਰੂ ਚੂਰੂ ਬਹੁਤ ਆ ਗਈ ਹਨਾ, ਤੇ ਰੰਗ ਜਮਾ ਪੱਕਾ ਕਾਲਾ ਹੈਗਾ।
ਬਾਹਲੀ ਚਾਰੂ। ਹਾਂ, ਪੱਕਾ।
ਓਕੇ, ਫੇਰਿਓ ਹੱਥ ਉੱਥੇ ਇੱਕ ਵਾਰੀ ਫੇਰ ਦਿਖਾ ਦਈਏ। ਤੇ ਪਲਾਈ ਪਲੂਈ ਬਹੁਤ ਪਈ ਆ ਨਾ ਜੀ ਦੇ ਵਿੱਚ।
ਲੈ ਇਹ ਤਾਂ ਦੇਖੋ ਜੀ, ਲੈ ਲੈ।
ਆਹ ਦੇਖੋ, ਕਰੋ ਚੈੱਕ। ਓਕੇ ਜੀ, ਤੇ 55,000 ਚ ਮਾਨਤਾਨ ਹੋ ਜੂ?
ਹੋ ਜੂਗਾ।
ਦੁੱਧ 16 ਕਿਲੋ ਕੱਢ ਦੇਣਾ ਹੈ।
ਕੱਢ ਦੂ, ਮੌਜ ਦੀ ਕੱਢ।
ਦਿਨ ਕਿੰਨੇ ਪਾ ਜੂਗੀ ਇਹ ਸੂਣ ਚ?
8 ਲੈ ਸਕਦੇ 8 ਤੇ 9,
8 ਜਿੰਨੇ ਵੱਧ ਕੱਢ ਜੂ ਉਨੇ ਹੀ ਚੰਗਾ ਹਨਾ। ਆਹ ਕਰੋ ਫੇਸ ਫੂਸ ਚੈੱਕ।
ਹਾਂ ਬਸ ਇਹਨੇ ਕੱਢੂ।
ਤੇ ਮੁੱਲ ਇਹਦਾ 55,000, ਦੁੱਧ 15 ਤੋਂ 16 ਕਿਲੋ, ਦਿਨ 8 ਤੋਂ 10 ਕੱਟ ਜੂ।
ਹਾਂਜੀ ਹਾਂਜੀ।
ਤੇ ਇਹਦਾ 85,000, ਦੁੱਧ 16 ਕਿਲੋ ਬੋਲਾ ਰੈਡੀ ਆ ਤੇ ਦੁੱਧ ਦੇ ਦੂ 25 ਕਿਲੋ ਹੈ।
ਹਾਂ, ਪਰਸੋਂ ਸੂਈ।
ਪਰਸੋਂ ਸੂਈ ਆ। ਤੇ ਨੰਬਰ ਫੇਰ ਬੋਲ ਦਿਓ ਜੀ।
9855533687।
ਪਿੰਡ ਜੀ?
ਪਿੰਡ ਸੰਨਾ ਗੁਲਾਬ ਸਿੰਘ।
ਓਕੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਬਾਬੇ ਨਾਟਕਾ ਡੂਟਕਾ ਵਿਖਾ ਦੇ ਬੱਚੇ ਦਾ।
ਆਹ ਦੇਖ, ਬੱਚੀ ਬਹੁਤ ਨਾਲ ਹੀ ਕਰਮ ਆਈ ਨੇ ਆਉਂਦੇ ਸਾਲ ਨੂੰ ਤਿਆਰ ਹੋ ਜਾਣਾਗਾ।
ਬੱਚੀ ਹੈ, ਬੱਚੀ ਬਹੁਤ ਚੰਗੀ। ਹਾਂ ਹਾਂ, ਬੱਚੀ ਦੇ।
ਤੇ ਬਾਕੀ ਦਾ ਫੇਸ ਫੂਸ ਪੂਰਾ ਚੰਗਾ। ਬਾਈ ਕਹਿੰਦਾ ਭਾਵੇਂ ਦੁੱਧ ਤੁਸੀਂ ਕੱਢ ਕੇ ਲੈ ਜਾਓ, ਕੋਈ ਗੱਲ ਨਹੀਂ ਇਹੋ ਜੀ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਗਾਰੰਟੀ ਫੁੱਲ ਆਪਣੀ। ਓਕੇ ਜੀ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।